ਤਾਂ ਇੰਟਰਨੈਟ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ ਮੁੜ ਤੋਂ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਇੰਟਰਨੈਟ ਸੇਵਾਵਾਂ ਠੱਪ ਹੋ ਚੁੱਕੀਆਂ ਨੇ, ਕਿਉਂਕਿ ਕਿਸਾਨੀ ਅੰਦੋਲਨ ਨੂੰ ਦੇਖਦੇ ਹੋਏ ਉਨੱਤੀ ਤਰੀਕ ਤੱਕ ਹੋਲਡ ਕੀਤਾ ਗਿਆ ਸੀ ਔਰ ਉਨੱਤੀ ਤਰੀਕ ਨੂੰ ਕਿਹਾ ਗਿਆ ਸੀ ਕਿ ਦੁਬਾਰਾ ਦਿੱਲੀ ਨੂੰ ਕੂਚ ਜਿਹੜਾ ਆ ਉਹ ਕੀਤਾ ਜਾਵੇਗਾ। ਤਾਂ ਇਸ ਦਰਮਿਆਨ ਹੁਣ ਇਹ ਵੱਡਾ ਫੈਸਲਾ ਹਰਿਆਣੇ ਦੇ ਪ੍ਰਸ਼ਾਸਨ ਦੇ ਵੱਲੋਂ ਲੈ ਲਿਆ ਗਿਆ, ਮੁੜ ਤੋਂ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਵਾਰ ਮੈਸੇਜ ਦੀ ਜਿਹੜੀ ਸੇਵਾਵਾਂ ਹੁੰਦੀਆਂ ਨੇ, ਮੈਸੇਜ ਸੇਵਾਵਾਂ ਜਿੱਥੋਂ ਅਸੀਂ ਐਸਐਮਐਸ ਭੇਜ ਲੈਂਦੇ ਹਾਂ, ਇਨਬਾਕਸ ਕਰ ਲੈਂਦੇ ਹਾਂ, ਤਾਂ ਉਹ ਵੀ ਸੇਵਾਵਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ। ਅਠਾਈ ਤੇ ਉਨੱਤੀ ਫਰਵਰੀ ਨੂੰ ਇੰਟਰਨੈਟ ਜਿਹੜਾ ਆ ਉਹ ਬੰਦ ਰਹੇਗਾ। ਸੋ ਇਸ ਕਰਕੇ ਕਿਉਂਕਿ ਬਹੁਤ ਸਾਰੇ ਕਈ ਸ਼ਰਾਰਤੀ ਅਨਸਰ ਵੀ ਐਸੇ ਹੁੰਦੇ ਨੇ ਕਿ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਗਲਤ ਅਫਵਾਹਾਂ ਜਿਹੜੀਆਂ ਉਹ ਫੈਲਾ ਦਿੱਤੀਆਂ ਜਾਂਦੀਆਂ ਨੇ। ਸੋ ਇਸ ਚੀਜ਼ ਨੂੰ ਆਧਾਰ ਬਣਾ ਕੇ, ਇਹ ਸੇਫਟੀ ਪੱਖ ਨੂੰ ਲੈ ਕੇ ਤਾਂ ਇਹ ਇੰਟਰਨੈਟ ਸੇਵਾਵਾਂ ਮੁੜ ਤੋਂ ਬੰਦ ਕਰ ਦਿੱਤੀਆਂ ਗਈਆਂ ਨੇ। ਅਠਾਈ ਉਨੱਤੀ ਤਰੀਕ ਨੂੰ, ਯਾਨੀ ਕਿ ਅਠਾਈ ਉਨੱਤੀ ਫਰਵਰੀ ਨੂੰ ਇਹ ਇੰਟਰਨੈਟ ਸੇਵਾਵਾਂ ਬੰਦ ਰਹਿਣਗੀਆਂ। ਤਾਂ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ। ਉਹ ਨੋਟਿਸ ਦੀ ਕਾਪੀ ਵੀ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਲਿਖਿਆ ਹੈ ਕਿ ਕਿਹੜੇ-ਕਿਹੜੇ ਏਰੀਏ ਦੇ ਵਿੱਚ ਅੰਬਾਲਾ ਸਦਰ ਦੇ ਥਾਣੇ ਦੇ ਅਧੀਨ ਆਉਂਦੇ ਸਾਰੇ ਹੀ ਇਲਾਕੇ ਲਗਭਗ ਜਿਹੜੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਕਿਸਾਨਾਂ ਦੇ ਦਿੱਲੀ ਕੂਚ ਦੇ ਵਿਚਾਲੇ ਇਹ ਵੱਡਾ ਫੈਸਲਾ ਲਿਆ ਗਿਆ। ਪਹਿਲਾਂ ਵੀ ਬੜਾ ਲੰਮਾ ਸਮਾਂ ਇੰਟਰਨੈਟ ਸੇਵਾਵਾਂ ਬੰਦ ਰਹੀਆਂ, ਪਰ ਉਸ ਦੇ ਦਰਮਿਆਨ ਕੀ ਸੀਗਾ ਕਿ ਜਿਹੜੀ ਕਾਲ ਦੀ ਸੁਵਿਧਾ ਸੀਗੀ, ਤੁਹਾਨੂੰ ਕਾਲ ਤੁਸੀਂ ਲਗਾ ਸਕਦੇ ਹੋ, ਤੁਹਾਨੂੰ ਕਾਲ ਆ ਸਕਦੀ ਹੈ, ਇਨਕਮਿੰਗ ਤੇ ਆਊਟਗੋਇੰਗ ਜਿਹੜੀ ਹੈ ਉਹ ਛੱਡੀ ਹੋਈ ਸੀ, ਪਰ ਇੰਟਰਨੈਟ ਸੇਵਾ ਬੰਦ ਕੀਤੀ ਹੋਈ ਹੈ। ਤਾਂ ਇਸ ਦੇ ਨਾਲ ਹੀ ਜੇਕਰ ਮੈਸੇਜ ਦੀ ਗੱਲ ਕਰੀਏ ਤਾਂ ਮੈਸੇਜ ਸੇਵਾ ਵੀ ਚਾਲੂ ਸੀਗੀ, ਪਰ ਹੁਣ ਜਿਹੜਾ ਆ ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਦੂਸਰਾ ਜਿਹੜਾ ਮੈਸੇਜ ਦੀ ਸੁਵਿਧਾ ਹੁੰਦੀ ਹੈ, ਤੁਸੀਂ ਇਨਬਾਕਸ ਮੈਸੇਜ ਕਰ ਸਕਦੇ ਹੋ, ਉਹ ਮੈਸੇਜ ਦੀ ਸੇਵਾ ਵੀ ਹੁਣ ਬੰਦ ਕਰ ਦਿੱਤੀ ਗਈ ਹੈ। ਇੰਟਰਨੈਟ ਤੇ ਮੈਸੇਜ ਸੇਵਾ ਬੰਦ ਕਰ ਦਿੱਤੀ ਹੈ, ਸਿਰਫ ਕਾਲ ਤੇ ਤੁਸੀਂ ਗੱਲ ਕਰ ਸਕਦੇ ਹੋ। ਪਰ ਜੇਕਰ ਜਿਹੜੇ ਲੋਕ ਉੱਥੇ ਮੌਜੂਦ ਨੇ ਜਾਂ ਜਿਹੜੇ ਲੋਕ ਉੱਥੇ ਜਾ ਕੇ ਆਏ ਨੇ, ਤਾਂ ਉੱਥੇ ਕਾਲ ਦੀ ਅਸੀਂ ਜੇਕਰ ਗੱਲ ਕਰੀਏ ਤਾਂ ਕਾਲ ਦਾ ਵੀ ਨੈਟਵਰਕ ਜਿਹੜਾ ਆ ਉਹ ਵੀ ਸਹੀ ਢੰਗ ਦੇ ਨਾਲ ਉੱਥੇ ਨਹੀਂ ਆਉਂਦਾ, ਤਾਂ ਕਾਲ ਦੇ ਉੱਪਰ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਹੋ ਪਾਉਂਦੀ। ਤਾਂ ਮੁੜ ਤੋਂ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਇਹ ਖਬਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਉੱਥੇ ਲੋਕ ਨੇ ਜਾਂ ਫਿਰ ਹੋਰ ਲੋਕ ਜਿਹੜੇ ਉੱਧਰ ਦੀ ਜਿਹੜਾ ਆ ਉਹ ਟਰੈਵਲ ਕਰਨਾ ਚਾਹੁੰਦੇ ਨੇ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਇਹ ਅਠਾਈ ਤੇ ਉਨੱਤੀ ਫਰਵਰੀ ਨੂੰ ਇੰਟਰਨੈਟ ਸੇਵਾਵਾਂ ਜਿਹੜੀਆਂ ਉਹ ਮੁੜ ਤੋਂ ਬੰਦ ਕਰ ਦਿੱਤੀਆਂ ਗਈਆਂ ਨੇ। ਅੰਬਾਲਾ ਸਦਰ ਥਾਣੇ ਅਧੀਨ ਆਉਂਦੇ ਸਾਰੇ ਹੀ ਇਲਾਕਿਆਂ ਦੇ ਵਿੱਚ ਇਹ ਪਾਬੰਦੀ ਜਿਹੜੀ ਹੈ ਇੰਟਰਨੈਟ ਸੇਵਾਵਾਂ ਤੇ ਉਹ ਲਾ ਦਿੱਤੀ ਹੈ ਤੇ ਮੈਸੇਜ ਸੇਵਾਵਾਂ ਜਿਹੜੀਆਂ ਨੇ ਉਹ ਵੀ ਇਸ ਵਾਰ ਜਿਹੜੀਆਂ ਬੰਦ ਰਹਿਣਗੀਆਂ। ਹਾਲਾਂਕਿ ਪਹਿਲਾਂ ਸਿਰਫ ਇੰਟਰਨੈਟ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਸਿਰਫ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਸੀ ਔਰ ਬਕਾਇਦਾ ਤੁਸੀਂ ਕਾਲ ਤੇ ਗੱਲਬਾਤ ਕਰ ਸਕਦੇ ਸੀਗੇ ਔਰ ਇਸ ਦੇ ਨਾਲ ਹੀ ਮੈਸੇਜ ਦੀ ਜਿਹੜੀ ਸਰਵਿਸ ਹੁੰਦੀ ਆ ਉਹ ਵੀ ਜਿਹੜੀ ਚਾਲੂ ਕੀਤੀ ਗਈ ਸੀ। ਪਰ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਇੰਟਰਨੈਟ ਸੇਵਾਵਾਂ ਤੇ ਪਲੱਸ ਮੈਸੇਜ ਦੀ ਸਰਵਿਸ ਜਿਹੜੀ ਹੈ ਉਹ ਵੀ ਬੰਦ ਕਰ ਦਿੱਤੀ ਗਈ ਹੈ। ਸਿਰਫ ਕਾਲ ਦੇ ਜ਼ਰੀਏ ਤੁਸੀਂ ਗੱਲਬਾਤ ਜਿਹੜੀ ਹੈ ਉਹ ਕਰ ਸਕਦੇ ਹੋ। ਤਾਂ ਇਹ ਨੋਟਿਸ ਬਕਾਇਦਾ ਦੇਖ ਸਕਦੇ ਹੋ, ਜਿਹੜਾ ਨੋਟਿਸ ਵੀ ਇਸ਼ੂ ਕੀਤਾ ਗਿਆ ਹੈ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਕਿਸਾਨੀ ਅੰਦੋਲਨ ਦੀ ਗੱਲ ਕਰਦਾ ਹੈ ਤਾਂ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਜਿਹੜਾ ਆ ਬੜੇ ਹੁਣ ਲੰਮੇ ਸਮੇਂ ਤੋਂ ਉਹ ਵੀ ਚੱਲ ਰਿਹਾ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਰੋਸ ਪ੍ਰਦਰਸ਼ਨ ਜਿਹੜਾ ਉੱਥੇ ਕਰ ਰਹੇ ਨੇ। ਸ਼ੰਭੂ ਬਾਰਡਰ ਦੀ ਗੱਲ ਕਰੀਏ, ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਮਾਹੌਲ ਵਿੱਚ ਕਈ ਵਾਰੀ ਖਰਾਬ ਹੋਇਆ, ਕਈ ਕਿਸਾਨ ਫੱਟੜ ਹੋਏ ਹੈ, ਚਾਹੇ ਅਸੀਂ ਟੀਅਰ ਗੈਸ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਰਬੜ ਦੀਆਂ ਗੋਲੀਆਂ ਦੇ ਨਾਲ ਉੱਥੇ ਕਿਸਾਨ ਜ਼ਖਮੀ ਹੋਇਆ। ਲਗਾਤਾਰ ਉਹ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਸਾਡੇ ਸਹਿਯੋਗੀਆਂ ਨੇ ਜਿਸ ਤਰੀਕੇ ਦੇ ਨਾਲ ਪਲ ਪਲ ਦੀ ਖਬਰ ਜਿਹੜੀ ਹੈ ਸ਼ੰਭੂ ਤੇ ਰਹਿ ਕੇ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਪਲ ਪਲ ਦੀ ਖਬਰ, ਪਲ ਪਲ ਦੀ ਅਪਡੇਟ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਅੱਜ ਵੀ ਜਦੋਂ ਇੰਟਰਨੈਟ ਸੇਵਾਵਾਂ ਮੁੜ ਤੋਂ ਬੰਦ ਕੀਤੀਆਂ ਗਈਆਂ ਤਾਂ ਇਹ ਵੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਅਠਾਈ ਤੇ ਉਨੱਤੀ ਫਰਵਰੀ ਨੂੰ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਜਿੱਥੋਂ ਅਸੀਂ ਦੇਖੀਏ ਤਾਂ ਹੱਦ ਜਿੱਥੋਂ ਸ਼ੁਰੂ ਹੁੰਦੀ ਹੈ ਸ਼ੰਭੂ ਬਾਰਡਰ ਤੋਂ ਲੈ ਕੇ ਅੰਬਾਲਾ ਸਦਰ ਥਾਣੇ ਦੇ ਅਧੀਨ ਆਉਂਦੇ ਸਾਰੇ ਇਲਾਕੇ ਜਿਹੜੇ ਹੈ, ਉਹਨਾਂ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਤੇ ਐਸਐਮਐਸ ਸਰਵਿਸ ਜਿਹੜੀ ਹੈ ਉਹ ਬੰਦ ਕਰ ਦਿੱਤੀ ਹੈ। ਸਿਰਫ ਕਾਲ ਦੇ ਉੱਪਰ ਤੁਸੀਂ ਗੱਲਬਾਤ ਜਿਹੜੀ ਉਹ ਕਰ ਸਕਦੇ ਹੋ। ਫਿਲਹਾਲ ਦੀ ਘੜੀ ਜਿਹੜਾ ਨੋਟਿਸ ਦਿੱਤਾ ਗਿਆ ਉਹ ਉਨੱਤੀ ਫਰਵਰੀ ਤੱਕ ਦਾ ਦਿੱਤਾ ਗਿਆ, ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਇਹ ਨੋਟਿਸ ਦਿੱਤਾ ਗਿਆ ਸੀ ਕੁਝ ਸਮੇਂ ਲਈ, ਫਿਰ ਉਸ ਤੋਂ ਬਾਅਦ ਇਸ ਨੋਟਿਸ ਨੂੰ ਵਧਾ ਦਿੱਤਾ ਗਿਆ ਅੱਗੇ ਦੋ ਦਿਨ ਕਰਕੇ, ਫਿਰ ਪੰਜ ਦਿਨ ਕਰਕੇ ਤੇ ਫਿਰ ਦਸ ਦਿਨ ਕਰਕੇ ਅੱਗੇ ਇਸ ਕਾਲ ਨੂੰ ਵਧਾ ਦਿੱਤਾ ਗਿਆ ਸੀ, ਇੰਟਰਨੈਟ ਬੰਦ ਦੀ ਕਾਲ ਨੂੰ। ਤਾਂ ਇਸੇ ਕਰਕੇ ਹੁਣ ਵੀ ਅਠਾਈ ਉਨੱਤੀ ਫਰਵਰੀ ਤੱਕ ਇਹ ਕਾਲ ਤਾਂ ਦੇ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਇੰਟਰਨੈਟ ਸੇਵਾਵਾਂ ਤੇ ਐਸਐਮਐਸ ਸਰਵਿਸ ਜਿਹੜੀ ਉਹ ਬੰਦ ਰਹੇਗੀ, ਪਰ ਇਸ ਤੋਂ ਬਾਅਦ ਦੇ ਵਿੱਚ ਇਸ ਨੂੰ ਵਧਾਇਆ ਵੀ ਜਾ ਸਕਦਾ ਹੈ, ਇਹ ਪ੍ਰਸ਼ਾਸਨ ਦੇ ਹੱਥ ਵੱਸ ਹੈ। ਮਾਹੌਲ ਨੂੰ ਦੇਖਦੇ ਹੋਏ ਪ੍ਰਸ਼ਾਸਨ ਜਿਹੜਾ ਆ ਉਹ ਫੈਸਲਾ ਲੈ ਸਕਦਾ ਹੈ। ਪਰ ਇਸ ਵਕਤ ਜੇਕਰ ਅਸੀਂ ਗੱਲ ਕਰੀਏ ਤਾਂ ਸ਼ੰਭੂ ਤੇ ਕਾਫੀ ਪੀਸਫੁਲ ਮਾਹੌਲ ਜਿਹੜਾ ਉੱਥੇ ਬਣਿਆ ਹੋਇਆ ਹੈ। ਜਿਹੜੇ ਕਿਸਾਨ ਨੇ ਉਹ ਪੀਸਫੁਲੀ ਬੈਠ ਕੇ ਆਪਣਾ ਪ੍ਰੋਟੈਸਟ ਕਰ ਰਹੇ ਆ। ਲਗਾਤਾਰ ਜਥੇਬੰਦੀਆਂ ਦੇ ਦਰਮਿਆਨ ਗੱਲਬਾਤ ਜਿਹੜੀ ਹੈ ਉਹ ਚੱਲ ਰਹੀ ਹੈ, ਨੁਮਾਇੰਦਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਅੱਗੇ ਰਣਨੀਤੀ ਜਿਹੜੀ ਹੈ ਉਹ ਕਿਹੜੀ ਬਣਾਈ ਜਾਵੇ। ਕੂਚ ਨੂੰ ਲੈ ਕੇ ਗੱਲ ਕਹੀ ਜਾ ਰਹੀ ਹੈ ਤਾਂ ਉਨੱਤੀ ਫਰਵਰੀ ਤੱਕ ਹੋਲਡ ਕੀਤਾ ਗਿਆ ਸੀ ਸ਼ੁਭਕਰਨ ਦੇ ਕਰਕੇ, ਕਿਉਂਕਿ ਜਿਹੜਾ ਹਾਦਸਾ ਜਿਹੜਾ ਵਾਪਰਿਆ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਵੀਹ ਸਾਲਾ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਕਾਫੀ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਸ ਹੈ ਉਹ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ, ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਆਰਥਿਕ ਤੌਰ ਤੇ ਮਦਦ ਦਾ ਐਲਾਨ ਵੀ ਕੀਤਾ ਗਿਆ, ਪਰ ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕਰਦੇ ਹਾਂ, ਜਥੇਬੰਦੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਤੇ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ, ਪਰਚਾ ਜਿਹੜਾ ਉਹ ਦਰਜ ਹੋਣਾ ਚਾਹੀਦਾ ਹੈ। ਤਾਂ ਇਹ ਜ਼ਰੂਰ ਗੱਲ ਕਹੀ ਗਈ ਹੈ ਇੱਥੇ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਸਰਕਾਰ ਦੇ ਵੱਲੋਂ ਕਿ ਜਿਹੜਾ ਵੀ ਇਸ ਦੇ ਵਿੱਚ ਦੋਸ਼ੀ ਹੋਇਆ ਤਾਂ ਉਸ ਦੇ ਉੱਪਰ ਕਾਰਵਾਈ ਜਿਹੜੀ ਉਹ ਜ਼ਰੂਰ ਕੀਤੀ ਜਾਵੇਗੀ, ਅਸੀਂ ਕਿਸਾਨਾਂ ਦੇ ਨਾਲ ਖੜੇ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਉਨੱਤੀ ਤਰੀਕ ਤੱਕ ਜਿਹੜਾ ਅੰਦੋਲਨ ਸੀਗਾ ਉਸ ਨੂੰ ਹੋਲਡ ਕਰ ਦਿੱਤਾ ਗਿਆ, ਦਿੱਲੀ ਜਾਣ ਦੇ ਫੈਸਲੇ ਨੂੰ ਹੋਲਡ ਕੀਤਾ ਗਿਆ। ਤਾਂ ਹੁਣ ਦੁਬਾਰਾ ਇਹੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਕਿ ਦੁਬਾਰਾ ਕਿਸਾਨ ਜਿਹੜੇ ਹੈ ਉਹ ਦਿੱਲੀ ਨੂੰ ਕੂਚ ਕਰ ਸਕਦੇ ਹੈ। ਤਾਂ ਇਸੇ ਦਰਮਿਆਨ ਉਨੱਤੀ ਤਰੀਕ ਤੱਕ ਇਹ ਹੋਲਡ ਦੀ ਕਾਲ ਸੀਗੀ, ਤਾਂ ਉਸ ਤੋਂ ਬਾਅਦ ਹੁਣ ਕਿਸਾਨਾਂ ਨੇ ਮੁੜ ਦਿੱਲੀ ਕੂਚ ਕਰਨ ਦੀ ਗੱਲ ਕਹੀ ਹੈ। ਤਾਂ ਇਸੇ ਦਰਮਿਆਨ ਹੁਣ ਇੰਟਰਨੈਟ ਸੇਵਾਵਾਂ ਤੇ ਐਸਐਮਐਸ ਸਰਵਿਸ ਜਿਹੜੀ ਹੈ ਉਹ ਅੰਬਾਲਾ ਦੇ ਵਿੱਚ, ਅੰਬਾਲਾ ਦੇ ਸਦਰ ਥਾਣਾ ਦੇ ਅਧੀਨ ਆਉਂਦੇ ਸਾਰੇ ਹੀ ਇਲਾਕਿਆਂ ਦੇ ਵਿੱਚ ਲਗਭਗ ਜਿਹੜੀਆਂ ਸੇਵਾਵਾਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਉੱਥੇ ਨੈੱਟ ਜਿਹੜਾ ਉਹ ਨਹੀਂ ਚੱਲੇਗਾ। ਤੁਸੀਂ ਕੋਈ ਵੀ ਸਾਈਟ ਖੋਲ੍ਹਣੀ ਹੈ, WhatsApp ਚਲਾਉਣਾ ਹੈ ਜਾਂ ਹੋਰ ਨੈੱਟ ਦੇ ਉੱਪਰ ਕੰਮ ਕਰਨਾ ਤਾਂ ਤੁਹਾਡਾ ਨੈੱਟ ਜਿਹੜਾ ਆ ਉਹ ਨਹੀਂ ਚੱਲੇਗਾ। ਤਾਂ ਤੁਹਾਨੂੰ ਇਹ ਦਿੱਕਤ ਦਾ ਸਾਹਮਣਾ ਜਿਹੜਾ ਆ ਉਹ ਜ਼ਰੂਰ ਕਰਨਾ ਪੈਣਾ ਹੈ। ਤਾਂ ਇਹ ਤਸਵੀਰ ਵੀ ਦੇਖ ਸਕਦੇ ਹੋ, ਨੋਟਿਸ ਜਿਹੜਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਸ਼ੂ ਕੀਤਾ ਗਿਆ ਹੈ। ਆਪਣੀ ਪ੍ਰਤੀਕਿਰਿਆ ਜਿਹੜੀ ਇਸ ਬਾਬਤ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਕਿਉਂਕਿ ਪਹਿਲਾਂ ਵੀ ਇੰਟਰਨੈਟ ਬੰਦ ਕੀਤਾ ਗਿਆ ਥੋੜ੍ਹੇ ਸਮੇਂ ਲਈ, ਫਿਰ ਉਸ ਤੋਂ ਬਾਅਦ ਕਾਲ ਨੂੰ ਵਧਾ ਦਿੱਤਾ ਗਿਆ। ਤਾਂ ਹੁਣ ਵੀ ਕਈ ਲੋਕ ਤਾਂ ਕਹਿੰਦੇ ਆ ਕਿ ਸ਼ਾਇਦ ਹੁਣ ਵੀ ਇਸੇ ਤਰੀਕੇ ਦੇ ਨਾਲ ਹੋ ਸਕਦਾ ਹੈ ਕਿ ਅਜੇ ਤਾਂ ਦੋ ਦਿਨ ਵਾਸਤੇ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ, ਹੋ ਸਕਦਾ ਹੈ ਮਾਹੌਲ ਨੂੰ ਦੇਖਦੇ ਹੋਏ ਇਹ ਇੰਟਰਨੈਟ ਸੇਵਾਵਾਂ ਜਿਹੜੀਆਂ ਦੋ ਦਿਨ ਲਈ ਬੰਦ ਕੀਤੀਆਂ ਗਈਆਂ ਸੀ ਉਹ ਅੱਗੇ ਦੇ ਵਾਸਤੇ ਹੋਰ ਵੀ ਇਹਦੇ ਦਿਨ ਜਿਹੜੇ ਆ ਉਹ ਵਧਾ ਦਿੱਤੇ ਜਾਣ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਤੁਹਾਡੀ ਪ੍ਰਤੀਕਿਰਿਆ ਅਸੀਂ ਜ਼ਰੂਰ ਜਾਣਨੀ ਚਾਹਾਂਗੇ। ਇਸ ਬਾਬਤ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕਰ ਸਕਦੇ ਹੋ।